ਸਤਿ ਸ਼੍ਰੀ ਅਕਾਲ ਵੀਰੋ। ਆਹ ਜਿਹੜੀ ਜਿਮਨੀ ਚੋਣ ਹਲਕਾ ਤਰਨਤਾਰਨ ਆਪਾਂ ਲੰਘੀ ਆ, ਜਿਹ 'ਚ ਆਪਾਂ ਬੜਾ ਵਿਨਾਸ਼ ਕਰਾਇਆ ਆਪਣੀ ਪ੍ਰਾਪਰਟੀਆਂ ਦਾ, ਪੈਸੇ ਦਾ, ਜੇ ਉਹ ਟੋਟਲ, ਉਹ ਮੇਰੀਆਂ ਪਿਛਲੀਆਂ ਵੀਡੀਓ ਸਾਰਾ ਕੁਝ ਬੜਾ ਕੁਝ ਮੈਂ ਬੋਲਿਆ ਯਾਰ, ਘੜੀ ਮੁੜੀ ਨਾ ਮੈਂ ਉਹਨਾਂ ਦੀ ਵੀਡੀਓ ਤੇ ਕਲਿੱਪ ਪਾ ਸਕਦਾ, ਕੱਟ ਕੇ ਤੁਹਾਨੂੰ ਸਮਝਾ ਸਕਦਾ। ਜਾਂ ਤਾਂ ਮੇਰੀ ਜਾਂ ਜੇ ਮੈਂ ਹੁਣ ਇਹਨਾਂ ਵੀਡੀਓ 'ਚ ਕੋਈ ਗੱਲ ਬੋਲਦਾ ਤਾਂ ਫਿਰ ਪਿਛ- ਪਿਛਲੀਆਂ ਵੀਡੀਓ ਸੁਣ ਲਿਓ, ਉਸ ਆਧਾਰ ਤੇ ਮੇਰੇ ਨਾਲ ਕੋਈ ਜਵਾਬ ਦਿਓ, ਐਵੇਂ ਨਾ ਕਮੈਂਟ ਜਿਹਾ ਮਾਰ ਦਿਆ ਕਰੋ। ਮੈਂ ਉਸ ਸਮੇਂ ਕਿਸੇ ਲੀਡਰ ਦਾ ਨਾਂ ਨਹੀਂ ਲੈ ਸਕਦਾ, ਉਹਦਾ ਕਾਰਨ ਇਹ ਸੀ ਵੀ ਕਿਉਂਕਿ ਪੰਜ ਸੱਤ ਪਾਰਟੀਆਂ ਦਾ ਜ਼ੋਰ ਲੱਗਾ ਹੋਇਆ ਸੀ, ਤੇ ਜੇ ਆਪਾਂ ਕਿਸੇ ਵੀ ਪਾਰਟੀ ਤੇ ਕਮੈਂਟ ਜਾਂ ਉਹਦਾ ਨਾਂ ਲੈ ਕੇ ਕਰਦੇ ਹਾਂ ਤੇ ਫਿਰ ਉਹਦਾ ਕੋਈ ਮੰਨ ਲਓ ਵੋਟ ਦਾ ਨੁਕਸਾਨ ਹੋ ਜਾਂਦਾ ਤੇ ਕੁਝ ਵੀ ਉਹ ਮਤਲਬ ਸਾਡੇ ਜ਼ਿੰਮੇ 'ਚ ਜਾ ਸਕਦਾ। ਤੇ ਕਿਉਂਕਿ ਆਪਾਂ ਹੈ ਹੀ ਨਹੀਂ ਇਦਾਂ ਦੇ, ਨਾ ਆਪਾਂ ਕੋਈ ਪੱਤਰਕਾਰ, ਨਾ ਆਪਾਂ ਕੋਈ ਪੋਡਕਾਸਟ ਤੇ ਨਾ ਕੋਈ ਰਾਜਨੀਤਿਕ ਲੀਡਰ ਤੇ ਕੁਝ ਵੀ ਨਹੀਂ, ਮਤਲਬ ਅਸੀਂ ਇੱਕ ਆਮ ਨਾਗਰਿਕ ਸਮਾਜ ਦੇ, ਆਪਾਂ ਕੁਝ ਵੀ ਇਦਾਂ ਦਾ ਨਹੀਂ ਬੋਲਿਆ। ਇਸ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਧ ਹੁਣ ਜਿਹੜੀ ਚਰਚਾ ਹੋ ਰਹੀ ਆ ਉਹ ਆ ਰਾਜੇ ਵੜਿੰਗ ਦੇ ਬਿਆਨਾਂ ਦੀ। ਤੇ ਤੁਸੀਂ ਤੇ ਹੁਣ ਜਾਂ ਇਲੈਕਸ਼ਨ ਤੋਂ ਥੋੜੇ ਦਿਨ ਪਹਿਲਾਂ ਜਾਂ ਬਾਅਦ ਵਿੱਚ ਜਾਂ ਬੜੇ ਬੜੇ ਪੱਤਰਕਾਰ, ਬੜੇ ਬੜੇ ਚੈਨਲ ਵਾਲੇ ਪਤਾ ਨਹੀਂ ਕੀ ਬੁਰਾ ਭਲਾ ਉਹਨੂੰ ਬੋਲਣ ਰਹੇ ਆ ਰਾਜੇ ਵੜਿੰਗ ਵਾਸਤੇ, ਕਈ ਕੁਝ ਬੋਲ ਰਹੇ ਆ, ਬੜਾ ਕੁਝ ਹੋ ਰਿਹਾ ਉਹਦੇ ਬਿਆਨਾਂ ਤੋਂ। ਉਹਦੇ ਤੇ ਇਹ ਇੱਕ ਸਾਡਾ ਸਾਡਾ ਝੋਟਾ ਸਾਹਣ ਜੱਟ ਸਾਡਾ ਇਹ ਗੁਰਸਾਹਿਬ ਰਾਜੋਕੇ ਭੁੱਲਰ, ਆਮ ਪਾਰਟੀ ਦੀ ਸਰਵਣ ਧੁੰਦ ਸਾਹਿਬ ਐਮਐਲਏ ਦਾ ਖਾਸ ਭਰਾ, ਉਹਨੇ ਅੱਜ ਤੋਂ ਕੋਈ ਇੱਕ ਡੇਢ ਸਾਲ ਪਹਿਲਾਂ ਇਹ ਇਹ ਰਾਜੇ ਵੜਿੰਗ ਨੂੰ ਕਿਤੇ ਸਿੱਧਾ ਹੀ ਹੋ ਰਿਹਾ ਸੀ। ਚਲੋ ਇਹ ਤੇ ਮਾੜੀ ਗੱਲ ਹੈ ਵੀ ਚਲੋ ਪੈਗ ਲਾ ਕੇ ਨਹੀਂ ਕੰਮ, ਇਹ ਗਾਲਾਂ ਗੁਲਾਂ ਨਹੀਂ ਕੱਢਣੀਆਂ ਚਾਹੀਦੀਆਂ, ਅੰਦਰ ਤੇ ਜਜ਼ਬਾਤ ਭੜਕ ਗਏ, ਉਹ ਵਿਚਾਰਾ ਕੀ ਕਰੇ, ਉਹਦੇ ਜਜ਼ਬਾਤ ਭੜਕ ਗਏ, ਉਹ ਸਿੱਧੀਆਂ ਗਾਲਾਂ ਦੇ ਉੱਤਰ ਆਇਆ ਸੀ। ਚਲੋ ਮਾੜਾ ਇਹ ਤੇ ਮਾੜੀ ਗੱਲ ਹੈ, ਪਰ ਉਹ ਵਿਚਾਰਾ ਕੀ ਪਤਾ ਕਿਹੜੀ ਮਜਬੂਰੀ ਚੋਂ ਕੱਢ ਬੈਠਾ, ਤੇ ਪਰ ਉਹਨੂੰ ਬਹੁਤ ਮਾੜਾ ਚੰਗਾ ਲੋਕਾਂ ਬੋਲਿਆ ਵਿਚਾਰਾ। ਉਹ ਦੱਸਦਾ ਵੀ ਪਰਚੇ ਤੱਕ ਵੀ ਹੋ ਗਏ, ਹਾਲਾਂਕਿ ਉਹ ਆਮ ਪਾਰਟੀ ਦਾ ਸਿਰ ਕੜਵਾਂ ਲੀਡਰ ਆ, ਰਾਜੇ ਵੜਿੰਗ ਦੇ ਖਿਲਾਫ ਬੋਲਿਆ ਸੀ ਕਾਂਗਰਸੀ ਲੀਡਰ ਦੇ, ਤੇ ਉਹਨੂੰ ਉਹਨਾਂ ਦਿਨਾਂ ਦੇ ਵਿੱਚ ਬੜੀਆਂ ਪਰੇਸ਼ਾਨੀਆਂ ਝੱਲਣੀਆਂ ਪਈਆਂ, ਪਰਚੇ ਹੋ ਗਏ, ਬੜਾ ਪਤਾ ਨਹੀਂ ਉਹ ਵਿਚਾਰਾ ਕਿਹੜੇ ਚੱਕਰਾਂ ਚੋਂ ਨਿਕਲ ਨਿਕਲ ਗਿਆ ਸੀ। ਪਰ ਉਹਨੇ ਇੱਕ ਨਾ ਅੱਜ ਤੋਂ ਡੇਢ ਸਾਲ ਪਹਿਲਾਂ ਲਾ ਕੇ ਪੈਗ ਸਿੱਧਾ ਗਾਲਾਂ ਦੇ ਉੱਤਰ ਆਇਆ ਸੀ, ਉਹਨੇ ਬੜਾ ਕੋਈ ਗਾਲ ਦੁੱਪੜ ਕੱਢੀ ਤੇ ਇਸ ਤਰ੍ਹਾਂ ਉਸ ਤਰ੍ਹਾਂ। ਤੇ ਆਹ ਗੱਲਾਂ ਕਰਨ ਦਾ ਵੀ ਹੁਣ ਜਿਹੜੀ ਬਿਆਨਾਂ ਦਾ ਰੌਲਾ ਅੱਜ ਕੱਲ੍ਹ ਪੈ ਰਿਹਾ ਵਾ, ਤੇ ਹੁਣ ਵੀ ਪਾਉਂਦਾ ਚੈਨਲ ਵੀ ਐਤਕੀ ਆ ਸਰਕਾਰ ਵੀ ਕਾਂਗਰਸ ਆਪਣੀ ਇਹਦੇ ਵਿੱਚ ਵੀ ਇਹਨੇ ਆਪਣੇ ਰਾਜੇ ਵੜਿੰਗ ਨੇ ਆਪਣੀ ਬਿਆਨਬਾਜ਼ੀ ਬੜੀ ਗਲਤ ਕੀਤੀ ਹੈ। ਪਰ ਹੁਣ ਮੈਂ ਘੜੀ ਮੁੜੀ ਆਪਣੀ ਕਲਿੱਪ ਕੱਢ ਕੇ ਤੇ ਦੇ ਨਹੀਂ ਸਕਦਾ ਵੀ ਮੇਰੀਆਂ ਪੁਰਾਣੀ ਵੀਡੀਓ 'ਚ ਇਹ ਬੋਲਿਆ। ਸਭ ਤੋਂ ਪਹਿਲਾਂ ਇਹ ਜਦੋਂ ਇਲੈਕਸ਼ਨ ਚੱਲੀ ਨਾ, ਮੈਂ ਇਹ ਬੋਲਿਆ ਸੀ, ਮੈਂ ਬੰਦੇ ਆ ਰਹੇ ਜੇ ਇੱਥੇ ਬਾਹਰੋਂ, ਅਸੀਂ ਜੇ ਪੀਬੀ ਛਿਆਲੀ ਤਰਨਤਾਰਨ ਵਾਲੇ, ਵਾਰ-ਵਾਰ ਨਹੀਂ ਦੱਸਣਾ, ਪੂਰਾ ਪੰਜਾਬ, ਪੰਜਾਬ ਚ ਮਾਝਾ, ਮਾਝੇ ਚੋਂ ਪੀਬੀ ਛਿਆਲੀ ਵਾਲੇ, ਉਹ ਤੋਂ ਗਾਂਹ ਪੱਟੀ ਖਾਲੜੇ ਵਾਲੇ ਅਸੀਂ। ਤੇ ਮੈਂ ਯਾਰ ਅਸੀਂ ਇੱਥੇ ਰਹਿੰਦੇ ਆ ਤੇ ਸਾਨੂੰ ਕਿਹੋ ਜਿਹੀਆਂ ਧਮਕੀਆਂ ਦੇਈ ਜਾਂਦੇ ਇਹ ਬੰਦੇ। ਜਿੱਦਣ ਸਾਡੀ ਸਰਕਾਰ ਆ ਗਈ ਅਸੀਂ ਗੈਂਗਸਟਰਵਾਦ ਐਂ ਕਰ ਦੇਣਾ, ਉਹ ਕਰ ਦੇਣਾ। ਯਾਰ ਗੈਂਗਸਟਰ ਕੌਣ ਹੈ? ਆਪਣੇ ਹੀ ਭੈਣ ਭਰਾ। ਜੇ ਕੋਈ ਗਲਤ ਰਾਹ ਤੇ ਚੱਲ ਗਿਆ ਵਾ ਜਾਂ ਵਾਧਾ ਘਾਟਾ ਕੋਈ ਹੋ ਗਿਆ, ਗੈਂਗਸਟਰ ਕੀ ਗੈਂਗਸਟਰ ਕੋਈ ਵੱਖਰੀ ਦੁਨੀਆ 'ਚ ਉਤਰਿਆ ਕੋਈ? ਆਪਣੀ ਤੋਂ ਭੈਣ ਭਰਾ ਵਿਚਾਰੇ ਫਸ ਗਏ ਆ, ਕਿਸੇ ਨੇ ਕੋਈ ਕਿਸੇ ਨੂੰ ਮਾਰ ਬੈਠਾ ਤਾਂ ਕਤਲ ਦੇ ਪਰਚੇ 'ਚ। ਤੁਹਾਨੂੰ ਪਤਾ ਇੱਕ ਅੱਧਾ ਕੋਈ ਗਲਤ ਕੰਮ ਹੋ ਜਾਏ ਜ਼ਿੰਦਗੀ 'ਚ, ਭਾਵੇਂ ਉਹਨੇ B A, M A, M M Phil ਕੀਤੀਆਂ ਹੋਣ, ਇੱਕ ਅੱਧਾ ਕੁਝ ਗਲਤ ਕੰਮ ਹੋ ਜਾਏ ਤਾਂ ਸਾਰੀ ਜ਼ਿੰਦਗੀ ਉਹਦੀ ਜੇਲ੍ਹਾਂ 'ਚ ਰੁਲ ਜਾਂਦੀ। ਐਡੇ ਐਡੇ ਵੱਡੇ ਬਿਆਨ ਛੱਡੇ ਸੀ ਤੇ ਉਹਨਾਂ ਬਿਆਨਾਂ ਦੇ ਵਿੱਚ ਬੜਿਆਂ ਨੇ ਛੱਡੇ, ਮੈਂ ਇਹ ਨਹੀਂ ਕਹਿੰਦਾ ਇਕੱਲੇ ਰਾਜੇ ਵੜਿੰਗ ਨੇ ਛੱਡੇ ਸੀ, ਹੋਰਨਾਂ ਨੇ ਬੜੇ ਛੱਡੇ ਸੀ, ਤੇ ਪਰ ਇਹਨੇ ਤੇ ਅਖੀਰ ਹੀ ਕਰਤੀ ਆ। ਮੈਂ ਦਸ ਜਿੱਦਣ ਸਰਕਾਰ ਆ ਗਈ ਸਾਰੇ ਠੋਕ ਦੇਣੇ, ਮਾਰ ਦੇਣੇ ਸਾਰੇ ਮੁੰਡੇ। ਤੇ ਅੱਗੇ ਭਰਾਵਾ ਅਸੀਂ ਥੋੜੇ ਮਰੇ ਆ, ਇਹਨਾਂ ਕੰਮਾਂ 'ਚ ਹੀ ਮਰੇ ਆ, ਧਰਤੀ ਮਰਨੀ ਇਹਨਾਂ ਕੰਮਾਂ 'ਚ ਰਹੀ ਆ, ਇਹਨਾਂ ਨੂੰ ਤਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਮਾਰਦੇ ਹੀ ਰਹਿੰਦੇ ਸਾਰੇ। ਤੇ ਇਹ ਹਟਦੇ ਨਹੀਂ, ਇਹਨਾਂ ਦੇ ਲਹੂ 'ਚ ਵੀ ਬੜਾ ਕੁਛ ਹੈ, ਕੀ ਕਰਨੇ ਵੀ, ਇਹ ਮਰ ਕੇ ਵੀ ਬੜੇ ਖੁਸ਼ ਹੋ ਜਾਂਦੇ ਆ ਵੀ ਅਸੀਂ ਸ਼ਹੀਦ ਹੋ ਗਏ ਆ।
कहां से आते हैं ये? कौन है ये लोग?
ਤੇ ਆਪਾਂ ਰਾਜੇ ਵੜਿੰਗ ਦੇ ਬਿਆਨ ਤੇ ਗੱਲਾਂ ਕਰੀਏ ਵੀ ਸੱਚੀ ਮੈਂ ਉਹ ਪਹਿਲੀ ਵੀਡੀਓ 'ਚ ਹੀ ਬੋਲਤਾ ਸੀ ਵੀ ਯਾਰ ਇਹਨੇ ਬੰਦੇ ਨੇ ਗੱਲ ਸਹੀ ਨਹੀਂ ਕਰਨ ਡਿਆ ਸਾਡੇ ਇਲਾਕੇ 'ਚ। ਮੈਂ ਵੀ ਕਹਤਾ ਵੀ ਯਾਰ ਧਰਤੀ ਸਾਡੀ, ਅਸੀਂ ਇੱਥੇ ਆਹ ਇਲਾਕੇ ਦੇ ਜਿੰਨੇ ਭਾਵੇਂ, ਮੈਂ ਨਹੀਂ ਮੰਨਦਾ ਕਿ ਕੋਈ ਮਤਲਬ ਕਿਹੜੀ ਸਰਕਾਰ ਆ, ਚਾਹੇ ਇੱਥੇ ਅਸੀਂ ਆਪਸ ਵਿੱਚ ਜਾਂ ਪੰਜ ਸੱਤ ਪਾਰਟੀ ਅਸੀਂ ਆਪਸ ਵਿੱਚ ਜੁੱਤੀ ਜੁੱਤੀ ਛਿੱਤਰੋ ਛਿੱਤਰੀ ਹੋਈਏ, ਮਰੀਏ ਮਰੋ ਮਰਾਈਏ ਕਰੀਏ, ਉਹ ਗੱਲ ਵੱਖਰੀ ਆ। ਪਰ ਜਦੋਂ ਬਾਹਰ ਦੇ ਬੰਦੇ ਆ ਕੇ ਹੱਲਾ ਸ਼ੇਰੀਆਂ ਦਿੰਦੇ ਨੇ, ਐ ਕਰਦੇ ਆ ਉਹ ਕਰ, ਪਰਚਾ ਹੁੰਦਾ ਨਾ ਜਦੋਂ ਲੜਾਈ ਹੋ ਜੇ, ਹੱਲਾ ਲਲਕਾਰਾ ਮਾਰੇ ਦਾ, ਲਲਕਾਰਾ ਮਾਰੇ ਤੇ ਪਰਚਾ ਹੁੰਦਾ ਨਾ ਵੀ ਤੂੰ ਲਲਕਾਰਾ ਮਾਰੇ ਤਾਂ ਪਰਚਾ ਆਇਆ ਤੇਰੇ ਤੇ, ਹੁੰਦੇ ਆ ਨਾ। ਤੇ ਇਹ ਲਲਕਾਰੇ ਬਾਹਰੋਂ ਆ ਕੇ ਬੰਦੇ ਮਾਰਦੇ। ਤੇ ਮੈਂ ਉਹਨਾਂ ਨੂੰ ਉਦੋਂ ਹੱਥ ਜੋੜ ਕੇ ਆਖਿਆ ਵੀ ਵੀਰੋ ਨਾ ਕਰੋ, ਸਾਡੇ ਨਾਮ ਵਿਨਾਸ਼ ਕਰਾਓ, ਅਸੀਂ ਤੇ ਅੱਗੇ ਇੱਧਰ ਦੀ ਧਰਤੀ ਵਾਲੇ ਲੜਨ ਮਰਨ ਨੂੰ ਬੈਠੇ ਆ, ਤੇ ਉੱਤੋਂ ਹੋਰ ਤੁਸੀਂ ਲਲਕਾਰੇ ਮਾਰ ਜੇ ਤੁਸੀਂ ਤੇ ਚੱਲ ਜਾਣਾ, ਤੇ ਅਸੀਂ ਤੇ ਮਰ ਜਾਣਾ ਲੜ ਲੜ ਕੇ। ਛੱਡੋ ਕਿਹੜਾ ਨਾ ਇਹੋ ਜਿਹੀ ਗੱਲਾਂ ਕਰੋ ਤੇ ਵਧੀਆ ਚੋਣ ਕਰਾ ਲਓ। ਪਹਿਲੀ ਗੱਲ ਚੋਣ ਦਾ ਫਾਇਦਾ ਤੇ ਕੋਈ ਹੈਗਾ ਨਹੀਂ, ਤਾਂ ਵੀ ਕਰਾਤੀ। ਤੇ ਹੁਣ ਵੜਿੰਗ ਦੇ ਸਾਹਿਬ ਦੇ ਆਪਾਂ ਨਾ ਬਿਆਨਾਂ ਤੇ ਵੱਖਰੀ ਵੱਖਰੀ ਗੱਲ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਸਮੇਂ 'ਚ ਕੀ ਨਾਲ ਨਾਲ ਦੱਸ ਦਵਾਂਗੇ। ਤੇ ਮੈਂ ਸਰਦਾਰ ਜੀ ਤੁਸੀਂ ਤੇ ਆ ਆ ਦਸ ਦਿਨ ਪਹਿਲਾਂ ਬਿਆਨ, ਸਾਡਾ ਭੁੱਲਰ ਸਾਹਿਬ ਸਾਲ ਪਹਿਲਾਂ ਗਲੋਂ ਗਲੀ ਹੋਟਿਆ। ਤੇ ਮੈਂ ਜਿਸ ਦਿਨ ਇਹ ਬਿਆਨ ਆਇਆ ਸੀ ਨਾ ਸੁਨਿਆਰੇ ਤੋਂ ਤੜਾਗੀ, ਸੁਨਿਆਰੇ ਨਾਲ ਗੱਲ ਹੋ ਗਈ, ਗੱਡੀਆਂ ਵਿਆਹ ਤੇ ਵਿਆਹ ਸਟੂਡੀਓ ਬਾਜ ਸਟੂਡੀਓ ਬੈਠਾ ਨਾ ਇੱਧਰ, ਮੈਨੂੰ ਪਤਾ ਵਿਆਹਾਂ ਦੇ ਕੰਮ ਕਿਸ ਤਰ੍ਹਾਂ ਲੋਕੀ ਵਿਚਾਰੇ ਕਰ ਰਹੇ ਆ। ਅਸੀਂ ਵਿਆਹਾਂ ਤੇ ਵੀ ਐਂ ਕੰਮ ਕਰਨੇ ਆ, ਗੱਡੀਆਂ ਘੱਲਣੀਆਂ, ਸੋਨੇ ਚਾੜਦੇ ਨੇ। ਮੈਂ ਵੇਲਾ ਹਵਾ 'ਚ ਹੀ ਲੁੱਟ ਯਾਰ, ਕਿਸ ਤਰ੍ਹਾਂ ਮੈਂ ਇਹ ਗੱਲਾਂ ਲੋਕ ਕਰਦੇ ਆ, ਜਿਹੜੀ ਗੱਲ ਦਾ ਕੋਈ ਮਤਲਬ ਨਹੀਂ ਹੈਗਾ, ਨਾ ਪੂਰੀ ਹੋਣੀ, ਕਰਨੀ ਨਹੀਂ। ਤੇ ਸਾਡੇ ਇੱਥੇ ਮੈਂ ਤੁਹਾਨੂੰ ਸੱਚੀ ਪੁੱਛਾਂ ਨਾ, ਸਾਡਾ ਹੀ ਇੱਕ ਸਾਡਾ ਜਥੇਦਾਰ ਵੱਡਾ ਭਰਾ ਜੇ, ਉਹ ਆਖਣੇ ਆ ਯਾਰ ਰਾਜਾ ਵੜਿੰਗ ਬੜਾ ਸਿਆਣਾ ਬੰਦਾ, ਬੜੀ ਵਧੀਆ ਚੀਜ਼ ਆ ਗਿਆ ਕਾਂਗਰਸ ਦਾ ਪ੍ਰਧਾਨ। ਤੇ ਮੈਂ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਹੀ ਆਖਦਾ ਵੀ ਸਭ ਤੋਂ ਬੇੜਾ ਹੀ ਗਰਕ ਇਹਨੇ ਕਰਨਾ ਜੇ ਪਾਰਟੀ ਦਾ, ਜਿਹੜੇ ਦੀਆਂ ਮੈਂ ਗੱਲਾਂ ਸੁਣ ਡਿਆ। ਤੇ ਉਹ ਹੋ ਗਈਆਂ। ਹੁਣ ਵਾਰੀ ਵਾਰੀ ਦੱਸਦਾ, ਮੁੜ ਕੇ ਵੀਡੀਓ ਲੰਮੀ ਹੋਈ ਨਹੀਂ, ਮੈਂ ਅੱਗੇ ਕਰਦਾ ਗੱਲਾਂ ਆਪਣੇ ਸਾਹਿਬ ਦੀਆਂ ਤੁਹਾਡੇ ਦੀਆਂ ਵੀ ਇਹਨੇ ਕੀ ਚੰਦ ਚਾੜ੍ਹੇ ਇਸ ਧਰਤੀ ਸਾਡੀ ਮਾਝੇ ਤੇ ਆ ਕੇ।